ਕੋਠੀ 'ਚੋਂ ਮਿਲੀ ਮਹਿਲਾ ਦੀ ਲਾਸ਼।
ਪੁਲਿਸ ਨੇ ਪੁੱਛ ਦੱਸ ਕਰ ਲਈ, ਉਹ ਮੰਨ ਗਏ ਵੀ ਅਸੀਂ ਮਾਰੀ ਹੈ। ਹਾਂ, ਮੰਨ ਗਏ ਉਹ ਵੀ ਮਾਰੀ ਆ। ਉਹ ਕਹਿੰਦਾ ਵੀ ਮੇਰੀ ਮੰਮੀ ਤਾਂ ਤੁਸੀਂ ਮਾਰਤੀ, ਫਾਹਾ ਦਿੱਤਾ, ਵੀ ਪੱਖਾ ਵੀ ਵਿੰਗਾ ਹੋਇਆ ਪਿਆ।
ਭਖਿਆ ਇਲਾਕੇ ਦਾ ਮਾਹੌਲ,
सर जी, मेरा बंदा गया है, इनका कुछ नहीं गया है।
ਜੰਮ ਕੇ ਹੋਇਆ ਹੰਗਾਮਾ।
मेरे मैके से ससुराल से सारे बॉडी मैंने लेके नहीं जाने देना सर जी, जैसे नहीं लेके गए वैसे उसको।
ਕਹਿੰਦੀ ਚੱਕ ਕੇ ਲੈ ਜਾਓ, ਕਹਿੰਦੀ ਰੌਲਾ ਨਾ ਪਾਓ, ਫਟਾਫਟ ਵਰ- ਇੱਥੋਂ ਬਾਡੀ ਲੈ ਜਾਓ ਤੁਸੀਂ, ਰੌਲਾ ਨਾ ਪਾਓ, ਹੱਲਾ ਨਾ ਕਰੋ।
ਲਾਸ਼ ਰੱਖ ਪੁਲਿਸ ਮੂਹਰੇ ਅੜੀਆਂ ਔਰਤਾਂ।
ਗਲਾ ਅ, ਦੇ ਰੱਸੀ ਦੇ ਨਿਸ਼ਾਨ ਹੈ, ਨਾਲੇ ਉਦੋਂ ਬਾਅਦ ਇਹਦੇ ਸੱਟਾਂ ਵੀ ਵੱਜੀਆਂ ਵੀਆਂ ਤੇ ਮੱਥੇ 'ਚ ਵੀ ਸੱਟ ਵੱਜੀ ਆ। ਤੇ ਹੁਣ ਉਹਨਾਂ ਚੱਕਰ ਅਸੀਂ ਜਾਣ ਨਹੀਂ ਦੇਣਾ ਜਿੰਨਾ ਚੱਕਰ ਇਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਦਾ।
ਜੀ ਹਾਂ, ਲੋਕਾਂ ਦਾ ਲੱਗਿਆ ਹੋਇਆ ਇਕੱਠ ਤੇ ਵੱਡੀ ਗਿਣਤੀ ਦੇ ਵਿੱਚ ਨਜ਼ਰ ਆ ਰਹੀਆਂ ਔਰਤਾਂ। ਦਰਅਸਲ ਇੱਥੇ ਇੱਕ ਵੱਡੀ ਘਟਨਾ ਵਾਪਰੀ ਹੈ, ਜਿਸ ਦੇ ਚਲਦਿਆਂ ਇੱਥੇ ਲੋਕ ਇਕੱਠੇ ਹੋ ਗਏ ਨੇ। ਇਲਾਕੇ ਦਾ ਮਾਹੌਲ ਭਖਿਆ ਹੋਇਆ, ਲੋਕ ਅਤੇ ਮਹਿਲਾਵਾਂ ਇਕੱਠੀਆਂ ਹੋ ਕੇ ਇਨਸਾਫ ਦੀ ਮੰਗ ਕਰ ਰਹੇ ਨੇ। ਮਾਮਲਾ ਪੰਜਾਬ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਕੋਠੀ ਦੇ ਵਿੱਚ ਕੰਮ ਕਰਨ ਵਾਲੀ ਮਹਿਲਾ ਦੀ ਲਾਸ਼ ਹੀ ਦੇ ਅੰਦਰੋਂ ਮਿਲੀ ਹੈ ਤੇ ਉਹ ਵੀ ਅਜਿਹੀ ਹਾਲਤ ਦੇ ਵਿੱਚ ਜਿਸ ਨੂੰ ਦੇਖ ਕੇ ਸਭ ਦੇ ਹੋਸ਼ ਉੱਡ ਗਏ ਨੇ ਤੇ ਲੋਕਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਹੈ। ਦਰਅਸਲ ਇੱਕ ਮਹਿਲਾ ਕੋਠੀ ਦੇ ਵਿੱਚ ਕੰਮ ਕਰਦੀ ਸੀ ਤੇ ਉਹ ਸਵੇਰੇ ਕੰਮ ਕਰਨ ਦੇ ਲਈ ਗਈ ਸੀ, ਪਰ ਉਸ ਤੋਂ ਬਾਅਦ ਉਸ ਦੀ ਲਾਸ਼ ਅਜਿਹੀ ਹਾਲਤ ਦੇ ਵਿੱਚ ਮਿਲੀ ਹੈ ਜਿਸ ਤੋਂ ਬਾਅਦ ਲੋਕਾਂ ਦੇ ਲੂੰ ਕੰਡੇ ਖੜੇ ਹੋ ਗਏ ਨੇ। ਤਾਂ ਉੱਥੇ ਹੀ ਮ੍ਰਿਤਕ ਮਹਿਲਾ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਹੰਗਾਮਾ ਕੀਤਾ ਜਾ ਰਿਹਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਨਸਾਫ ਚਾਹੀਦਾ ਹੈ। ਉਧਰ ਇਸ ਪੂਰੇ ਘਟਨਾਕ੍ਰਮ ਤੋਂ ਬਾਅਦ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਤੇ ਲੋਕਾਂ ਦਾ ਕਹਿਣਾ ਹੈ ਕਿ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਸੁਬਾਹ ਕੰਮ ਕਰਨ ਗਈ ਆ, ਸੁਬਾਹ ਅੱਠ ਕੁ ਵਜੇ ਗਈ ਆ ਇਹ। ਅੱਠ ਵਜੇ ਤੋਂ ਬਾਅਦ ਜਦੋਂ ਇਹਨੇ ਕੰਮ ਕੁੰਮ ਕੀਤਾ, ਕੰਮ ਕੁੰਮ ਕਰਕੇ ਇਹਨਾਂ ਨੇ ਜਦੋਂ ਕਿ- ਇਹ ਰੱਬ ਨੂੰ ਪਤਾ ਵੀ ਇਹਨਾਂ ਨੇ ਮਾਰੀ ਹੈ ਕਿ ਉਹ ਆਪ ਮਰੀ ਹੈ, ਉਹ ਪਰਮਾਤਮਾ ਜਾਣਦਾ। ਉਦੋਂ ਬਾਅਦ ਉਹ ਜਣੀ ਲਾਹ ਕੇ ਉਹਨਾਂ ਨੇ ਥੱਲੇ ਤਾਰਤੀ। ਜਦੋਂ ਥੱਲੇ ਤਾਰਤੀ, ਰੱਸੀ ਰੁੱਸੀ ਗਲ ਚੋਂ ਕੱਢਤੀ। ਕੱਢ ਕੇ ਰੱਸੀ ਤੇ ਇਹਨਾਂ ਮੁੰਡੇ ਨੂੰ ਫੋਨ ਕਰਤਾ ਵੀ ਤੂੰ ਆ ਜਾ, ਵੀ ਤੇਰੀ ਮੰਮੀ ਨੂੰ ਲੈ ਜਾਓ, ਤੇਰੀ ਮੰਮੀ ਨੂੰ ਪਤਾ ਨਹੀਂ ਕੀ ਹੋ ਗਿਆ। ਇਹ ਜਦ ਇਹਨਾਂ ਦਾ ਬੇਟਾ ਗਿਆ ਤਾਂ ਉਹ ਕਹਿੰਦਾ ਵੀ ਮੇਰੀ ਮੰਮੀ ਤਾਂ ਤੁਸੀਂ ਮਾਰਤੀ, ਫਾਹਾ ਦਿੱਤਾ, ਵੀ ਪੱਖਾ ਵੀ ਵਿੰਗਾ ਹੋਇਆ ਪਿਆ, ਤੁਸੀਂ ਤਾਂ ਮੇਰੀ ਮੰਮੀ ਨੂੰ ਮਾਰਤਾ। ਕਹਿੰਦੀ ਚੱਕ ਕੇ ਲੈ ਜਾਓ, ਕਹਿੰਦੀ ਰੌਲਾ ਨਾ ਪਾਇਓ। ਫਿਰ ਪੁਲਿਸ ਨੂੰ ਅਸੀਂ ਫੋਨ ਕੀਤਾ, ਪੁਲਿਸ ਮੁਲਾਜ਼ਮ ਸਾਰੇ, ਸੀਆ ਸਟਾਫ ਸਾਰੇ, ਆਪਣੇ ਸਰਾਭਾ ਨਗਰ ਦੀ, ਰਘੂਨਾਥ ਦੀ ਸਾਰੀ ਪੁਲਿਸ ਆ ਗਈ। ਗਲਾ ਅ, ਦੇ ਰੱਸੀ ਦੇ ਨਿਸ਼ਾਨ ਹੈ, ਨਾਲੇ ਉਦੋਂ ਬਾਅਦ ਇਹਦੇ ਸੱਟਾਂ ਵੀ ਵੱਜੀਆਂ ਵੀਆਂ ਤੇ ਮੱਥੇ 'ਚ ਵੀ ਸੱਟ ਵੱਜੀ ਹੈ। ਜਣੀ ਪੁਲਿਸ ਨੇ ਪੁੱਛ ਦੱਸ ਕਰ ਲਈ, ਉਹ ਮੰਨ ਗਏ ਵੀ ਅਸੀਂ ਮਾਰੀ ਹੈ।
ਹਾਂ, ਮੰਨ ਕੇ ਉਹ ਵੀ ਮਾਰੀ ਆ ਅਸੀਂ। ਹਾਂਜੀ, ਹੁਣ ਉਹਨਾਂ ਚੱਕਰ ਅਸੀਂ ਜਾਣ ਨਹੀਂ ਦੇਣਾ ਜਿੰਨਾ ਚੱਕਰ ਇਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਦਾ। ਇਹ ਲ- ਲਾਸ਼ ਕੋਠੀ ਦੇ ਮੂਹਰੇ ਕੋਈ ਇਹਦੀ ਚਾਲੀ ਕੁ ਸਾਲ ਦੀ, ਅ, ਪੈਂਤੀ ਕੁ ਸਾਲ ਦੀ, ਪੈਂਤੀ ਸਾਲ ਦੀ ਉਮਰ ਹੈ। ਇਹ ਮਤਲਬ ਉਹਨਾਂ ਚੱਕਰ ਅਸੀਂ ਬਾਡੀ ਜਾਣ ਨਹੀਂ ਦੇਣੀ ਜਿੰਨਾ ਚੱਕਰ ਉਹਨਾਂ ਦੇ ਵੀ ਗੇਟ ਮੂਹਰੇ ਬਾਡੀ ਰੱਖ ਕੇ ਅਸੀਂ ਅ, ਧਰਨਾ ਨਹੀਂ ਦਿੰਦੇ। ਧਰਨਾ ਦੇਵਾਂਗੇ ਜਿਹੜਾ ਬਾਡੀ ਚੱਕ ਕੇ ਜਾਊ। ਪੁਲਿਸ ਨੂੰ ਵਿਸ਼ਵਾਸ ਪੁਲਿਸ ਤਾਂ ਦੇਈ ਜਾਂਦੀ ਆ। ਪੁਲਿਸ ਤਾਂ ਵਿਸ਼ਵਾਸ ਇਹੀ ਦਿੰਦੀ ਆ ਵੀ ਅਸੀਂ ਪੂਰਾ ਤੁਹਾਡਾ ਵਿਸ਼- ਤੁਹਾਡੇ ਨਾਲ ਪੂਰਾ ਸਾਥ ਦੇਵਾਂਗੇ। ਅੱਗੇ ਪਰਮਾਤਮਾ ਜਾਣਦਾ। ਗਰੀਬਾਂ ਨੂੰ ਇਹ ਮਿਲਣਾ ਚਾਹੀਦਾ, ਠੀਕ ਆ ਕਿ ਨਹੀਂ? ਸਾਥ ਮਿਲਣਾ ਚਾਹੀਦਾ, ਸਹਿਯੋਗ ਮਿਲਣਾ ਚਾਹੀਦਾ ਪੁਲਿਸ ਦਾ ਗਰੀਬਾਂ ਨੂੰ। ਇਹਨਾਂ ਦੇ ਛੋਟੇ ਛੋਟੇ ਬੱਚੇ ਆ ਵਿਚਾਰਿਆਂ ਦੇ।
ਉਧਰ ਇਸ ਗਹਿਮਾ ਗਹਿਮੀ ਦੇ ਮਾਹੌਲ ਦੇ ਵਿੱਚ ਪੁਲਿਸ ਨੂੰ ਇਸ ਬਾਬਤ ਸੂਚਨਾ ਮਿਲਦੀ ਹੈ ਤੇ ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਉਹਨਾਂ ਦੇ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਇਹ ਰਜੌਰੀ ਗਾਰਡਨ ਦੇ ਵਿੱਚੋਂ ਨਾ ਇੱਕ deadbody ਮਿਲੀ ਹੈ। ਉਹਦੇ ਗਲੇ ਤੇ ਨਿਸ਼ਾਨ ਨੇ, ਲੱਗਦਾ ਵੀ ਹੈਂਗਿੰਗ ਹੈ। ਬਾਕੀ ਇਨਵੈਸਟੀਗੇਸ਼ਨ ਕਰਾਂਗੇ, ਉਹ 'ਚ ਜੋ ਵੀ ਆਊਗਾ ਉਹ ਤੁਹਾਨੂੰ ਦੱਸ ਦਾਂਗੇ। ਹਲੇ ਕੁਝ ਨਹੀਂ ਕਿਹਾ ਜਾ ਰਿਹਾ। ਜੀ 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 ਬਿਲਕੁਲ।
ਸਰ, ਕਹਿੰਦੇ ਕਿ ਜਦੋਂ ਡੈਥ ਹੋਈ ਹੈ, ਘਰ ਦੇ ਨਹੀਂ ਸੀਗੇ, ਉਸ ਘਰ ਦੇ ਵਿੱਚ ਲੋਕ ਹੀ ਨਹੀਂ ਸੀਗੇ।
ਉਹ ਬ- ਕਰਦੇ ਹਾਂ ਜੀ, ਇਨਵੈਸਟੀਗੇਸ਼ਨ ਕਰ ਰਹੇ ਹਾਂ।
ਬੋਡੀ ਵੀ ਗਿੱਲੀ ਮਿਲੀ ਹੈ।
ਐਸੇ ਕੁਝ ਨਹੀਂ ਕਿਹਾ ਜਾ ਸਕਦਾ, ਇਨਵੈਸਟੀਗੇਸ਼ਨ ਕਰਾਂਗੇ, ਜੋ ਵੀ ਉਹਦੇ 'ਚ ਹੋਊਗਾ ਤੁਹਾਨੂੰ ਦੱਸ ਦਾਂਗੇ।
ਦੱਸ ਦਈਏ ਕਿ ਇਹ ਹੈਰਾਨ ਕਰਨ ਵਾਲਾ ਮਾਮਲਾ ਪੰਜਾਬ ਦੇ ludhiana ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਰਜੌਰੀ ਗਾਰਡਨ ਦੇ ਵਿੱਚ ਇੱਕ ਕੋਠੀ ਦੇ ਵਿੱਚ ਕੰਮ ਕਰਨ ਵਾਲੀ ਮਹਿਲਾ ਦੀ ਲਾਸ਼ ਕੋਠੀ ਦੇ ਅੰਦਰੋਂ ਮਿਲੀ ਹੈ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਦੀ ਜਾਂਚ ਪੜਤਾਲ ਤੋਂ ਬਾਅਦ ਕੀ ਕੁਝ ਸੱਚਾਈ ਨਿਕਲ ਕੇ ਸਾਹਮਣੇ ਆਉਂਦੀ ਹੈ। jagbani ਟੀਵੀ ਦੇ ਲਈ ludhiana ਤੋਂ ਰਾਜੇਸ਼ ਗੌਤਮ ਦੀ ਰਿਪੋਰਟ।